ਦਿਨ ਸਤਵਾਂ ਸੂਰਜ ਸਾਰਿਆਂ ਨੂੰ ਊਰਜਾ ਦਿੰਦਾ ਹੈ ਧਰਤੀ ਸਭ ਨੂੰ ਮਾਂ ਵਾਂਗ ਕਲਾਵੇ ਵਿੱਚ ਲਈ ਬੈਠੀ ਹੈ ਫੁੱਲ ਮਹਿਕ ਵੰਡ ਰਹੇ ਹਨ ਅਤੇ ਪਾਣੀ ਜੀਵਨ ਦੇ ਰਿਹਾ ਹੈ ਪਰ ਮਨੁੱਖ ਸਦਾ ਆਪਣੇ ਬਾਰੇ ਹੀ ਸੋਚਦਾ ਹੈ ਤੇ ਭੁੱਲ ਜਾਂਦਾ ਹੈ ਕਿ ਦੂਜਿਆਂ ਦੇ ਕੰਮ ਆਉਣ ਵਿੱਚ ਹੀ ਸਕੂਨ ਖੁਸ਼ੀ ਅਤੇ ਟਿਕਾਓ ਹੈ ਸਵੇਰੇ ਹੱਥ-ਮੂੰਹ ਧੋ ਕੇ ਕੇਸਰ ਨੇ ਆਪਣੇ ਨਵੇਂ ਮੋਜੇ ਝੋਲੇ ਚੋਂ ਕੱਢ ਕੇ ਪੈਰੀ ਪਾ ਲਏ ਜਦੋਂ ਤੁਰਨ ਲੱਗੇ ਤਾਂ ਉਸ ਨੂੰ ਵੇਖ ਕੇ ਫਕੀਰ ਨੇ ਮੁਸਕਰਾਉਂਦਿਆਂ ਕਿਹਾ ਹੁਣ ਲੱਗਦਾ ਸਾਡਾ ਕੇਸਰ ਨੇਰਾ ਪਟਵਾਰੀ ਕੇਸਰ ਨੇ ਹੱਸਦਿਆਂ ਫਕੀਰ ਤੋਂ ਪਾਣੀ ਵਾਲੀ ਮਸ਼ਕ ਫੜ ਲਈ ਤੇ ਦੋਵੇਂ ਹੌਲੀ-ਹੌਲੀ ਤੁਰ ਪਏ ਫਕੀਰ ਨੇ ਪੋਟਲੀ 'ਚੋਂ ਕੱਢ ਕੇ ਕੁਝ ਭੁੱਜੇ ਛੋਲੇ ਰਸਤੇ ਦੇ ਨਾਲ ਬੈਠੀਆਂ ਸ਼ਾਰਕਾਂ ਤੇ ਚਿੜੀਆਂ ਨੂੰ ਪਾਏ ਅਤੇ ਅੱਗੇ ਚੱਲ ਪਏ ਪਰਵੇਂ ਉਹਨਾਂ ਕੋਲ ਭੁੱਜੇ ਛੋਲੇ ਤੇ ਪਾਣੀ ਕੋਈ ਜ਼ਿਆਦਾ ਮਾਤਰਾ ਵਿੱਚ ਨਹੀਂ ਹੁੰਦੇ ਸਨ ਪਰ ਫਕੀਰ ਹਰ ਰਾਹ ਗੀਰ ਜਦ ਮਿਲਣ ਵਾਲੇ ਨੂੰ ਜ਼ਰੂਰ ਪੁੱਛਦਾ ਕਿ ਉਹਨਾਂ ਨੂੰ ਭੁੱਖ ਦਾ ਪਿਆਸ ਤਾਂ ਨਹੀਂ ਲੱਗੀ ਜੇ ਸਾਡਾ ਆਪਣਾ ਖਾਣ-ਪੀਣ ਦਾ ਸਮਾਨ ਮੁੱਕ ਗਿਆ ਤਾਂ ਫੇਰ ਕੇਸਰ ਨੇ ਜਿੰਪਦਿਆਂ ਪੁੱਛਿਆ ਲਸੁਣ ਤੈਨੂੰ ਇੱਕ ਰਾਜੇ ਦੀ ਹੰਡ ਬੀਤੀ ਸੁਣਾਉਣਾ ਫਕੀਰ ਨੇ ਗੱਲ ਸੁਣਾਉਣੀ ਸ਼ੁਰੂ ਕੀਤੀ ਰਾਜਾ ਬੜਾ ਦਿਆਲੂ ਸੀ ਉਸਨੇ ਆਪਣਾ ਅੱਧਾ ਖਜ਼ਾਨਾ ਲੋਕਾਂ ਵਿੱਚ ਵੰਡਣ ਦਾ ਫੈਸਲਾ ਕਰ ਲਿਆ ਮਿੱਥੇ ਦਿਨ ਪਰਜਾ ਵਿੱਚ ਮੁਨਿਆਦੀ ਕਰਵਾਈ ਗਈ ਲੋਕ ਕਤਾਰ ਵਿੱਚ ਖੜ ਕੇ ਵਾਰੀ ਸਰ ਝੋਲੀਆਂ ਭਰ-ਭਰ ਕੇ ਸੋਨੇ ਦੀਆਂ ਮੋਹਰੇ ਲੈਣ ਲੱਗੇ ਰਾਜਾ ਭੇਸ ਬਦਲ ਕੇ ਵੇਖਣ ਗਿਆ ਕਿ ਕਿਤੇ ਕੋਈ ਪੱਖਪਾਤ ਤਾਂ ਨਹੀਂ ਹੋ ਰਿਹਾ ਰਾਜਾ ਕੀ ਵੇਖਦਾ ਹੈ ਕਿ ਕਤਾਰ ਦੇ ਸਭ ਤੋਂ ਅਖੀਰ ਵਿੱਚ ਇੱਕ ਗਰੀਬ ਆਦਮੀ ਖੜਾ ਹੈ ਜੋ ਆਪਣੀ ਵਾਰੀ ਹਰ ਨਵੇਂ ਆਏ ਬੰਦੇ ਨੂੰ ਦੇਈ ਜਾ ਰਿਹਾ ਹੈ ਇਹ سلسلہ ਕਾਫੀ ਦੇਰ ਚੱਲਦਾ ਰਿਹਾ ਤਾਂ ਰਾਜੇ ਨੇ ਜੋ ਇੱਕ ਆਮ ਆਦਮੀ ਦੇ ਭੇਸ ਵਿੱਚ ਸੀ ਉਸ ਆਦਮੀ ਨੂੰ ਪੁੱਛਿਆ ਕਿ ਤੂੰ ਆਪਣੀ ਵਾਰੀ ਹੋਰਨਾਂ ਨੂੰ ਕਿਉਂ ਦੇ ਰਿਹਾ ਹੈ ਇਹ سلسلہ ਕਾਫੀ ਦੇਰ ਚੱਲਦਾ ਰਿਹਾ ਤਾਂ ਰਾਜੇ ਨੇ ਜੋ ਇੱਕ ਆਮ ਆਦਮੀ ਦੇ ਭੇਸ ਵਿੱਚ ਸੀ ਉਸ ਆਦਮੀ ਨੂੰ ਪੁੱਛਿਆ ਕਿ ਤੂੰ ਆਪਣੀ ਵਾਰੀ ਹੋਰਨਾਂ ਨੂੰ ਕਿਉਂ ਦੇ ਰਿਹਾ ਹੈ ਗਰੀਬ ਆਦਮੀ ਨੇ ਜਵਾਬ ਦਿੱਤਾ ਸਾਡੇ ਸ਼ਹਿਨशाह ਕੋਲ ਸੋਨੇ ਦੀਆਂ ਮੋਹਰੇ ਨੇ ਉਹ ਮੋਹਰੇ ਵੰਡ ਰਿਹਾ ਹੈ ਪਰ ਮੇਰੇ ਕੋਲ ਤਾਂ ਲੋਕਾਂ ਨੂੰ ਦੇਣ ਲਈ ਸਿਰਫ ਮੇਰੀ ਵਾਰੀ ਹੀ ਹੈ ਜੋ ਕਿ ਮੈਂ ਵੰਡ ਰਿਹਾ ਹਾਂ ਹਾਂ ਰਾਜਾ ਉਸ ਦਾ ਇਹ ਜਵਾਬ ਸੁਣ ਕੇ ਹੈਰਾਨ ਰਹਿ ਗਿਆ ਅਜੰਬਦ ਰਾਜਾ ਜਦੋਂ ਵਾਪਸ ਮਹਿਲ ਵਿੱਚ ਆਇਆ ਤਾਂ ਰਾਣੀ ਨੇ ਪੁੱਛਿਆ ਜਹਾਂ ਪਨਾ ਕਿਥੋਂ ਆ ਰਹੇ ਹੋ ਮੈਂ ਅੱਜ ਦੁਨੀਆ ਦੇ ਸਭ ਤੋਂ ਵੱਡੇ ਦਾਨੀ ਨੂੰ ਮਿਲ ਕੇ ਆ ਰਿਹਾ। ਰਾਜੇ ਨੇ ਬੜੇ ਸਕੂਨ ਨਾਲ ਜਵਾਬ ਦਿੱਤਾ। ਫਕੀਰ ਨੇ ਗੱਲ ਖਤਮ ਕਰਕੇ ਢਲਦੇ ਸੂਰਜ ਵੱਲ ਦੇਖਦਿਆਂ ਕਿਹਾ, ਸਾਨੂੰ ਹੁਣ ਰਾਤ ਰੁਕਣ ਦੀ ਜਗ੍ਹਾ ਲੱਭ ਲੈਣੀ ਚਾਹੀਦੀ ਹੈ। ਰਾਹ ਦੇ ਨਾਲ-ਨਾਲ ਉੱਗੇ ਮਲਿਆਂ ਤੋਂ ਕੇਸਰ ਨੇ ਕੱਚੇ ਪੱਕੇ ਬੇਰ ਤੋੜ ਕੇ ਆਪਣੇ ਪਰਨੇ ਵਿੱਚ ਪਾ ਲਏ। ਥੋੜੀ ਦੂਰ ਜਾ ਕੇ ਅੱਗੇ ਇੱਕ ਦਰਖਤ ਦਿਸਿਆ। ਦੋਹਾਂ ਨੇ ਸਮਾਨ ਉਸ ਦੇ ਇੱਕ ਨੀਵੇਂ ਟਾਹਣ ਨਾਲ ਬੰਨ੍ਹਿਆ ਤੇ ਦਰਖਤ ਦੇ ਥੱਲੇ ਬੈਠ ਗਏ। ਫਕੀਰ ਨੇ ਫਿਰ ਗੱਲ ਸ਼ੁਰੂ ਕੀਤੀ ਜਿਸ ਕੋਲ ਤਾਂ ਨਹੀਂ ਹੈ। ਉਹ ਕਿਸੇ ਹੋ ਟੰਗ ਨਾ ਦੂਜਿਆਂ ਦੀ ਮਦਦ ਕਰ ਸਕਦਾ ਹੈ ਉਹ ਆਪਣਾ ਸਮਾਂ ਦੇ ਸਕਦਾ ਹੈ ਕਿਸੇ ਕੋਲ ਬੈਠ ਕੇ ਉਸ ਦਾ ਦੁੱਖ ਸੁਣ ਸਕਦਾ ਹੈ ਹਰੇਕ ਧਰਮ ਨੇ ਆਪਣੀ ਕਮਾਈ ਦਾ ਕੁਝ ਹਿੱਸਾ ਦਾਨ ਵਿੱਚ ਦੇਣ ਦੀ ਸਿੱਖਿਆ ਦਿੱਤੀ ਹੈ ਜਿਸ ਨੂੰ ਅਸੀਂ ਦਸਬੰਦ ਕਹਿੰਦੇ ਹਾਂ ਇਸਲਾਮ ਵਿੱਚ ਜਿਸ ਨੂੰ ਜ਼ਕਾਤ ਕਹਿੰਦੇ ਹਨ ਮੇਰੇ ਫੌਜ ਵਾਲੇ ਮਸੇਰੇ ਭਰਾ ਨੇ ਦੱਸਿਆ ਸੀ ਕਿ ਉਸ ਦੀ ਪਲਟਨ ਦੇ ਈਸਾਈ ਅਫਸਰ ਇਸ ਨੂੰ ਟਾਈਟ ਤੇ ਯਹੂਦੀ ਸੈਦਕਾ ਕਹਿੰਦੇ ਸਨ ਇਸੀ ਤਰ੍ਹਾਂ ਹਿੰਦੂ ਧਰਮ ਦੇ ਬੁੱਧ ਧਰਮ ਵਿੱਚ ਵੀ ਦਾਨ ਨੂੰ ਬਹੁਤ ਮਹੱਤਵ ਦਿੱਤਾ ਗਿਆ ਹੈ ਜਿੰਨਾ ਪੈਸੇ ਨੂੰ ਕਮਾਉਣ ਬਾਰੇ ਸਿੱਖਣਾ ਜ਼ਰੂਰੀ ਹੈ ਓਨਾ ਹੀ ਇਹ ਸਿੱਖਣਾ ਵੀ ਜ਼ਰੂਰੀ ਹੈ ਕਿ ਪੈਸੇ ਨੂੰ ਵਰਤਣਾ ਕਿਵੇਂ ਹੈ ਪੈਸਾ ਕਮਾ ਕੇ ਨਾ ਖਰਚਣ ਵਾਲਾ ਆਦਮੀ ਮਾਲਕ ਨਹੀਂ ਪੈਸੇ ਦਾ ਚੌਂਕੀਦਾਰ ਬਣ ਕੇ ਰਹਿ ਜਾਂਦਾ ਹੈ ਇਸੇ ਤਰ੍ਹਾਂ ਪੈਸਾ ਕਮਾ ਕੇ ਐਸ਼ੋ ਆਰਾਮ ਵਿੱਚ ਉਡਾ ਦੇਣ ਵਾਲਾ ਵਿਅਕਤੀ ਗੰਗਾਲ ਬਣ ਕੇ ਰਹਿ ਜਾਂਦਾ ਹੈ ਜੀਉਣ ਦੀ ਕਲਾ ਅਸਲ ਵਿੱਚ ਉਹੀ ਸਿੱਖਦਾ ਹੈ ਜੋ ਆਪਣੇ ਬੁਨਿਆਦੀ ਲੋੜਾਂ ਤੇ ਸਹੂਲਤਾਂ ਪੂਰੀਆਂ ਕਰਕੇ ਆਪਣੇ ਜੋੜੇ ਧਨ ਵਿੱਚੋਂ ਕੁਝ ਹਿੱਸਾ ਦੂਸਰਿਆਂ ਦੀ ਮਦਦ ਤੇ ਭਲਾਈ ਲਈ ਖਰਚ ਕਰਦਾ ਹੈ। ਤੋੜੇ ਹੋਏ ਬੇਰ ਦੋਵੇਂ ਹੋਲੀ-ਹੋਲੀ ਖਾਣ ਲੱਗੇ ਜਦੋਂ ਹਨੇਰਾ ਵੱਧ ਗਿਆ ਤਾਂ ਫਕੀਰ ਨੇ ਬੋਟਲੀ ਵਿੱਚੋਂ ਆਪਣੀ ਮਾਲਾ ਕੱਢ ਕੇ ਆਸਨ ਲਾ ਲਿਆ। ਕੇਸਰ ਵੀ ਨੇੜੇ ਹੀ ਲੰਮੇ ਪੈ ਗਿਆ। ਅੱਜ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਪਿੰਡ ਵਾਲੇ ਮਿੱਟੀ ਦੇ ਘਰ, ਪੀੜੀਆਂ, ਗਲੀਆਂ ਤੇ ਖੁੱਲੇ ਖੇਤ ਜਿਵੇਂ ਉਸ ਨੂੰ ਆਵਾਜ਼ਾਂ ਮਾਰ ਰਹੇ ਸਨ। ਅਸਮਾਨ ਵੱਲ ਦੇਖਦਿਆਂ ਉਸ ਨੂੰ ਖਿਆਲ ਆਇਆ ਕਿ ਇਹੋ ਤਾਰੇ ਤਾਂ ਹਰ ਰੋਜ਼ ਰਾਤ ਆਪਣੇ ਘਰ ਦੀ ਛੱਤ ਤੋਂ ਹੀ ਵੇਖਦਾ ਹੁੰਦਾ ਸੀ ਅੱਜ ਇਹ ਤਾਰੇ ਕੇਸਰ ਨੂੰ ਆਪਣੇ-ਆਪਣੇ ਲੱਗੇ ਜਿਵੇਂ ਕਿ ਉਸ ਨੂੰ ਦਰਵਾਜ਼ੇ ਦੇ ਰਹੇ ਹੋਣ ਉਸ ਦਾ ਦਿਲ ਚੁਪ ਚਪ ਤਾਰਿਆਂ ਨਾਲ ਗੱਲਾਂ ਕਰਨ ਲੱਗਿਆ ਕੱਲੇ ਤਾਰਿਆਂ ਵੇ ਰਾਤ ਦੇ ਆ ਕਾਲੇ ਬੱਦਲਾਂ ਝੁਜਾਕ ਦੇ ਆ ਤੂੰ ਗੱਲਾਂ ਦੇ ਹੁੰਗਾਰੇ ਭਰਦਾ ਲੱਗੇ ਨਿੱgge ਜੇ ਸਾਖ ਜਿਆ ਕੇਸਰ ਨੂੰ ਸਭ ਤੋਂ ਵੱਧ ਚਮਕਦਾ ਇੱਕ ਤਾਰਾ ਆਪਣੀ ਮਾਂ ਵਰਗਾ ਲੱਗਿਆ ਉਸ ਨੂੰ ਲੱਗਿਆ ਜਿਵੇਂ ਉਹ ਤਾਰਾ ਉਸ ਦੇ ਕੋਲ ਆ ਕੇ ਬੈਠ ਗਿਆ ਹੋਵੇ ਤੇ ਕਹਿ ਰਿਹਾ ਹੋਵੇ ਸੋ ਜਾ ਮੇਰਾ ਛਿੰਦਾ ਪੁੱਤ ਸੋਚਦਿਆਂ ਕੇਸਰ ਸੁੰਨ ਗਿਆ ਹੋ ਗਿਆ ਉਸ ਨੂੰ ਲੱਗਿਆ ਜਿਵੇਂ ਉਹ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਉਸ ਦੀਆਂ ਗੱਲਾਂ ਸੁਣ ਰਿਹਾ ਹੋਵੇ ਤੇ ਬਾਪੂ ਕੋਲ ਬੈਠਾ ਉਸ ਨੂੰ ਪਿਆਰ ਨਾਲ ਨਿਹਾਰਦਿਆਂ ਕਹਿ ਰਿਹਾ ਹੋਵੇ ਛੇਤੀ ਛੇਤੀ ਗੱਭਰੂ ਹੋ ਜਾ ਪੁੱਤਰਾ ਆਪਾਂ ਸ਼ਰੀਕਾਂ ਨੂੰ ਬਹੁਤ ਜਵਾਬ ਦੇਣੇ ਆ ਇੱਕ ਦਿਨ ਤਾਰਿਆਂ ਦੀਆਂ ਡਾਰਾਂ ਹੌਲੀ ਹੌਲੀ ਪਿੰਡ ਦੀਆਂ ਗਲੀਆਂ ਵਿੱਚ ਪਹੁੰਚ ਗਈਆਂ ਤੇ ਫਿਰ ਜੀਤੀ ਦੇ ਘਰ ਦੇ ਸਾਹਮਣੇ ਉਸ ਦੇ ਤੌਰੰਦਰਿਕ ਸੁਪਨਾ ਟੁੱਟਵੇਂ ਸਾਹ ਲੈਣ ਲੱਗਿਆ ਕੇਸਰਾ ਜੀਤੀ ਨੇ ਉਸ ਨੂੰ ਮੋਢਿਓ ਫੜ ਕੇ ਹਿਲਾਉਣਾ ਸਾਡਾ ਲੁਕ ਲੁਕ ਕੇ ਮਿਲਣਾ ਇੱਕ ਦਿਨ ਜਗ ਜाहिर ਹੋ ਜਾਣਾ ਤੇ ਸਾਡੀ ਮਿੱਟੀ ਵੀ ਨਹੀਂ ਲੱਭਣੀ ਜਲਦਾਰਾਂ ਦੀ ਕੁੜੀ ਅੱਜ ਡਰੀਆਂ ਡਰੀਆਂ ਗੱਲਾਂ ਕਿਉਂ ਕਰਨ ਲੱਗ ਪਈ ਕੇਸਰ ਨੇ ਮੁਸਕਰਾਉਂਦਿਆਂ ਪੁੱਛਿਆ ਕੇਸਰਾ ਤੇਰੇ ਨਾਲ ਗੱਲਾਂ ਕਰਕੇ ਮੇਰੇ ਸਾਹਾਂ 'ਚੋਂ ਕੇਸਰ ਦੀ ਮਹਿਕ ਆਉਂਦੀ ਰਹਿੰਦੀ ਹੈ ਅੱਜਕੱਲ ਜੀਤੀ ਨੇ ਸਾਹਮਣੇ ਫਸਰਦੇ ਹਨੇਰੇ ਵੱਲ ਵੇਖਦਿਆਂ ਕਿਹਾ ਦੋਮਤ ਦੀ ਚੁੱਪ ਕਈ ਸਵਾਲਾਂ ਦੇ ਜਵਾਬ ਦੇ ਗਈ ਸੀ ਮਹਿਕ ਦਾ ਖਿਆਲ ਆਉਂਦਿਆਂ ਹੀ ਉਸ ਨੂੰ ਬੇਬੇ ਦਾ ਬਣਾਇਆ ਤੋਂ ਅੱਖੇ ਹੋਏ ਕੋਲੇ ਵਾਲਾ ਦਹੀਂ ਦਾ ਰਾਇਤਾ ਚੇਤੇ ਆ ਗਿਆ ਉਸਦੇ ਚੇਤਿਆਂ ਵਿੱਚ ਦੁੱਧ ਰੜਕਦੀ ਵਾਖਰੂ ਵਾਖਰੂ ਕਰਦੀ ਬੇਬੇ ਦੀ ਆਵਾਜ਼ ਕੇਸਰ ਦੇ ਧੜਕਦੇ ਦਿਲ ਨੂੰ ਸਕੂਨ ਦੇਣ ਲੱਗੀ ਤੇ ਹੌਲੀ-ਹੌਲੀ ਜਾਗਦੀਆਂ ਅੱਖਾਂ ਵੱਲੇ ਸੁਕਨੇ ਦੀ ਬਾਹ ਤੇ ਸਿਰ ਰੱਖ ਕੇ ਸੌਂਗੇ